ਗਿਆਨੀ ਪਿੰਦਰਪਾਲ ਸਿੰਘ ਜੀ, ਬਾਬਾ ਬੰਤਾ ਸਿੰਘ ਜੀ, ਅੱਜ ਜਸਵੰਤ ਸਿੰਘ ਜੀ, ਜਿਹੜੇ ਸੰਗਤ ਦੇ ਵਿੱਚੋਂ ਕੁਰਸੀਆਂ ਚੁਕਾਉਂਦੇ ਫਿਰਦੇ ਹੁੰਦੇ ਨੇ ਹਨਾ, ਕਹਿੰਦੇ ਮੈਂ ਬੜਾ ਸੱਚ ਦਾ ਪ੍ਰਚਾਰ ਕਰਦਾ। ਕੀ ਹੁਣ ਸੱਚ ਬੋਲਣਗੇ? ਦੱਸਣਗੇ ਲੋਕਾਂ ਨੂੰ ਵੀ ਡੇਰਿਆਂ ਦੇ ਵਿੱਚ ਕੀ ਕੁਝ ਹੋ ਰਿਹਾ? ਸਾਹਮਣੇ ਹੀ ਹੈ ਨਾ ਹੁਣ ਸਾਡੇ। ਨਹੀਂ ਬੋਲ ਸਕਦੇ। ਕਿਉਂ? ਕਿਉਂਕਿ ਅਗਲੇ ਨੇ ਲਿਫਾਫੇ ਦਿੱਤੇ ਹੋਏ ਨੇ। ਬਰਸੀਆਂ ਦੇ ਸਮਾਗਮਾਂ ਦੇ ਉੱਪਰ ਇਹ ਲੋਕ ਜਾਂਦੇ ਨੇ ਤੇ ਉਹਨਾਂ ਸਾਧਾਂ ਤੋਂ ਲਿਫਾਫੇ ਲੈ ਕੇ ਆਉਂਦੇ ਨੇ। ਅਗਲਿਆਂ ਨੇ ਮੂੰਹ ਬੰਦ ਕਰਵਾਏ ਹੋਏ ਨੇ, ਇਹਨਾਂ ਦੇ ਮੂੰਹ ਬੰਦ ਕਰਵਾਏ ਹੋਏ ਨੇ। ਕਿੱਥੋਂ ਸੱਚ ਬੋਲ ਦੇਣਗੇ ਫਿਰ ਇਹ? ਤੁਸੀਂ ਹੋਰ ਚੀਜ਼ ਦੇਖੋ, ਮੈਂ ਵੇਖਿਆ ਖੁਦ, ਜਦੋਂ ਤਾਂ ਕਿਸੇ ਸਮਝ ਵਾਲੀ ਸੰਗਤ ਦੇ ਵਿੱਚ ਜਾਣਾ, ਜਾਗਰੂਕ ਸੰਗਤ ਦੇ ਵਿੱਚ ਜਾਣਾ, ਜਿੱਥੇ ਲੋਕ ਆਪ ਸਹਿਜ ਪਾਠ ਕਰਦੇ ਨੇ ਇਹ ਲੋਕ ਹਨਾ, ਜਦ ਉੱਥੇ ਜਾਂਦੇ ਨੇ, ਉੱਥੇ ਜਾ ਕੇ ਸੰਤ ਦੀ ਵਿਆਖਿਆ ਪਤਾ ਕੀ ਕਰਦੇ ਨੇ? ਜਾਂ ਅਕਾਲ ਪੁਰਖ ਰੱਬ ਤੇ ਜਾਂ ਗੁਰੂ। ਜਦੋਂ ਇਹਨਾਂ ਦੇ ਡੇਰਿਆਂ ਤੇ ਜਾ ਕੇ ਉਹੀ ਸ਼ਬਦ ਦੀ ਵਿਆਖਿਆ ਕਰਨੀ ਹੈ, ਸੰਤ ਦੀ ਵਿਆਖਿਆ ਕਰਨੀ ਹੈ, ਤਾਂ ਉੱਥੇ ਜਾ ਕੇ ਮਹਾਂਪੁਰਖ, ਬ੍ਰਹਮ ਗਿਆਨੀ, ਸੰਤ, ਮਹਾਰਾਜ, ਬਾਬਾ ਜੀ, ਉੱਥੇ ਜਾ ਕੇ ਫਿਰ ਉਸੇ ਸ਼ਬਦ ਦੀ ਵਿਆਖਿਆ ਜਿਹੜੀ ਉਹ ਬਦਲ ਦਿੱਤੀ ਜਾਂਦੀ ਹੈ। ਕਿਉਂ? ਕਿਉਂਕਿ ਲਿਫਾਫੇ ਲੈਣੇ ਨੇ ਨਾ, ਫਿਰ ਸੱਚ ਕਿੱਥੋਂ ਬੋਲਿਆ ਜਾਊਗਾ? ਕਿੱਥੋਂ ਸੱਚ ਬੋਲਿਆ ਜਾਊਗਾ? ਹੁਣ ਤਲ ਤਲ ਕੇ ਖਾ ਗਏ ਨਾ ਅਗਲੇ, ਸਰੋਵਰ ਦੇ ਵਿੱਚੋਂ ਕੱਢ ਕੇ ਮੱਛੀਆਂ, ਹੁਣ ਬੋਲੋਗੇ ਸੱਚ? ਹੁਣ ਬੱਚਿਆਂ ਤੇ ਬੱਚੀਆਂ ਦੇ ਨਾਲ ਡੇਰਿਆਂ ਦੇ ਵਿੱਚ ਕੀ ਕੁਝ ਹੋ ਰਿਹਾ, ਉਹਨਾਂ ਡੇਰਿਆਂ ਦੇ ਵਿੱਚ ਜਿਨ੍ਹਾਂ ਡੇਰਿਆਂ ਤੇ ਜਾ ਜਾ ਕੇ ਲਿਫਾਫੇ ਲੈ ਕੇ ਆਉਂਦੇ ਰਹੇ ਹੋ ਤੇ ਲੈਂਦੇ ਹੋ, ਲੈ ਕੇ ਆਉਂਦੇ ਰਹੇ ਨਹੀਂ, ਲੈਂਦੇ ਵੀ ਹੋ।